ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਪੜਾਂਗੇ ਸਾਮਰੀ ਔਰਤ ਦੇ ਬਾਰੇ। ਯੂਹੰਨਾ 4 ਦੀ 3 ਆਇਤ ਵਿੱਚ ਯੀਸ਼ੂ ਮਸੀਹ ਯਹੂਦੀਆਂ ਨੂੰ ਛੱਡ ਕੇ ਗਲੀਲ ਦੇ ਤਰਫ ਸਫ਼ਰ ਕਰ ਰਹੇ ਸੀ। ਯੀਸ਼ੂ ਮਸੀਹ ਸਾਮਰੀਆ ਪਿੰਡ ਵਿੱਚੋਂ ਹੋ ਕੇ ਫਿਰ ਗਲੀਲ ਦੀ ਤਰਫ ਜਾ ਰਹੇ ਸੀ। ਯੀਸ਼ੂ ਮਸੀਹ ਨੂੰ ਸਾਮਰੀਆ ਵਿੱਚੋਂ ਦੀ ਜਾਣਾ ਜ਼ਰੂਰੀ ਸੀ। ਯੀਸ਼ੂ ਮਸੀਹ ਚਾਹੁੰਦਾ ਸੀ ਮੈਂ ਸਾਮਰੀਆ ਵਿੱਚੋਂ ਹੋ ਕੇ ਜਾਵਾਂ। ਜਦੋਂ ਸਾਮਰੀਆ ਪਹੁੰਚ ਕੇ ਯੀਸ਼ੂ ਮਸੀਹ ਖੂਹ ਦੇ ਕੋਲ ਆ ਕੇ ਬੈਠ ਗਿਆ। ਯੀਸ਼ੂ ਮਸੀਹ ਥੱਕਿਆ ਹੋਇਆ ਸੀ। ਥੋੜ੍ਹੀ ਦੇਰ ਬਾਅਦ ਖੂਹ ਦੇ ਕੋਲ ਸਾਮਰੀ ਔਰਤ ਆਉਂਦੀ ਹੈ। ਯੀਸ਼ੂ ਮਸੀਹ ਸਾਮਰੀ ਔਰਤ ਨੂੰ ਆਖਦਾ ਹੈ, ਮੈਨੂੰ ਪਾਣੀ ਪਿਆ। ਔਰਤ ਹੈਰਾਨ ਹੋ ਜਾਂਦੀ ਹੈ, ਮੈਂ ਤਾਂ ਸਾਮਰੀ ਔਰਤ ਹਾਂ, ਤੂੰ ਤਾਂ ਯਹੂਦੀ ਹੈ, ਤੂੰ ਮੇਰੇ ਤੋਂ ਪਾਣੀ ਮੰਗਦਾ ਹੈ। ਯੀਸ਼ੂ ਮਸੀਹ ਨੇ ਆਖਿਆ, ਤੂੰ ਨਹੀਂ ਜਾਣਦੀ, ਅਗਰ ਜਾਣਦੀ ਤਾਂ ਤੂੰ ਮੇਰੇ ਤੋਂ ਮੰਗਦੀ। ਔਰਤ ਨੇ ਆਖਿਆ, ਤੇਰੇ ਕੋਲ ਤਾਂ ਕੋਈ ਬਰਤਨ ਵੀ ਨਹੀਂ ਹੈ, ਕਿਸ ਤਰ੍ਹਾਂ ਪਾਣੀ ਪੀਓਗੇ? ਫਿਰ ਸਾਮਰੀ ਔਰਤ ਬੋਲਦੀ ਹੈ, ਤੂੰ ਸਾਡੇ ਪਿਤਾ ਯਾਕੂਬ ਤੋਂ ਵੀ ਵੱਡਾ ਹੈ। ਯੀਸ਼ੂ ਮਸੀਹ ਨੇ ਜਵਾਬ ਦਿੱਤਾ, ਜਿਸ ਪਾਣੀ ਨੂੰ ਮੈਂ ਤੁਹਾਨੂੰ ਦਵਾਂਗਾ, ਤੁਸੀਂ ਉਸ ਪਾਣੀ ਨੂੰ ਪੀਓਗੇ ਤਾਂ ਕਦੇ ਵੀ ਪਿਆਸੇ ਨਹੀਂ ਹੋਵੋਗੇ। ਫਿਰ ਔਰਤ ਕਹਿੰਦੀ ਹੈ, ਤਾਂ ਉਹ ਪਾਣੀ ਮੈਨੂੰ ਪਿਲਾ, ਫਿਰ ਮੈਨੂੰ ਖੂਹ ਤੇ ਆਉਣ ਦੀ ਜ਼ਰੂਰਤ ਨਹੀਂ ਹੋਵੇਗੀ। ਫਿਰ ਯੀਸ਼ੂ ਮਸੀਹ ਕਹਿੰਦਾ ਹੈ, ਤੂੰ ਜਾ ਆਪਣੇ ਪਤੀ ਨੂੰ ਲੈ ਕੇ ਆ। ਔਰਤ ਆਪਣੇ ਜੀਵਨ ਦੀ ਗੱਲ ਯੀਸ਼ੂ ਮਸੀਹ ਨੂੰ ਕਹਿੰਦੀ ਹੈ, ਮੇਰਾ ਕੋਈ ਪਤੀ ਨਹੀਂ। ਯੀਸ਼ੂ ਮਸੀਹ ਨੇ ਆਖਿਆ, ਤੂੰ ਸੱਚ ਬੋਲਦੀ ਹੈ, ਜਿਸ ਦੇ ਨਾਲ ਤੂੰ ਹੁਣ ਰਹਿ ਰਹੀ ਹੈ ਉਹ ਵੀ ਤੇਰਾ ਪਤੀ ਨਹੀਂ ਹੈ। ਫਿਰ ਅਸੀਂ ਇਸ ਔਰਤ ਦੇ ਬਾਰੇ ਜਾਂ ਇਸ ਔਰਤ ਦੇ ਸੁਭਾਅ ਨੂੰ ਵੇਖਦੇ ਹਾਂ। 5 ਵਾਰ ਔਰਤ ਨੇ ਸ਼ਾਦੀ ਕੀਤੀ, 4 ਪਤੀਆਂ ਨੂੰ ਉਸ ਔਰਤ ਨੇ ਛੱਡ ਦਿੱਤਾ ਹੋਵੇਗਾ। ਜਿਸ ਕੋਲੇ ਹੁਣ ਉਹ ਰਹਿ ਰਹੀ ਹੈ ਉਹ ਵੀ ਉਸਦਾ ਪਤੀ ਨਹੀਂ ਹੈ। ਫਿਰ ਉਸ ਔਰਤ ਨੂੰ ਪਤਾ ਚੱਲਦਾ ਹੈ ਕਿ ਇਸ ਇਨਸਾਨ ਜੋ ਮੇਰੇ ਨਾਲ ਗੱਲ ਕਰ ਰਿਹਾ ਹੈ ਇੱਕ ਭਵਿੱਖਵਕਤਾ ਹੈ। ਫਿਰ ਆਰਾਧਨਾ ਦੀ ਗੱਲ ਕਰ ਰਹੇ ਹਨ। ਉਸਨੇ ਕਿਹਾ, ਮੈਨੂੰ ਪਤਾ ਹੈ ਕਿ ਇੱਕ ਮਸੀਹ ਆਏਗਾ, ਉਹ ਸਾਨੂੰ ਸਹੀ ਗੱਲਾਂ ਨੂੰ ਸਿਖਾਵੇਗਾ। ਯੀਸ਼ੂ ਮਸੀਹ ਨੇ ਆਖਿਆ, ਜਿਸ ਨਾਲ ਤੂੰ ਗੱਲ ਕਰਦੀ ਹੈ ਮੈਂ ਉਹੀ ਹਾਂ। ਸਾਮਰੀ ਔਰਤ ਪਾਣੀ ਭਰਨ ਆਈ ਸੀ। ਉਹ ਆਪਣਾ ਘੜਾ ਉੱਥੇ ਹੀ ਛੱਡ ਕੇ ਵਾਪਸ ਜਾਂਦੀ ਹੈ। ਉਹ ਆਪਣੇ ਨਗਰ ਵਿੱਚ ਜਾ ਕੇ ਕਹਿੰਦੀ, ਦੇਖੋ ਮੈਂ ਇਸ ਤਰ੍ਹਾਂ ਦੇ ਇਨਸਾਨ ਨੂੰ ਵੇਖਿਆ, ਮੈਂ ਇਸ ਤਰ੍ਹਾਂ ਦੇ ਇਨਸਾਨ ਨਾਲ ਮਿਲੀ ਹਾਂ ਜੋ ਮੇਰੇ ਜੀਵਨ ਬਾਰੇ ਸਭ ਕੁਝ ਜਾਣਦਾ ਹੈ। ਹੋ ਸਕਦਾ ਉਹ ਭਵਿੱਖਵਕਤਾ ਹੋ, ਹੋ ਸਕਦਾ ਉਹ ਮਸੀਹਾ ਹੋ। ਉਸ ਦੀਆਂ ਗੱਲਾਂ ਸੁਣ ਕੇ ਯੀਸ਼ੂ ਮਸੀਹ ਕੋਲ ਆ ਗਏ। ਯੀਸ਼ੂ ਮਸੀਹ ਦੀਆਂ ਗੱਲਾਂ ਸੁਣਦੇ ਹਨ, ਯੀਸ਼ੂ ਮਸੀਹ ਉੱਪਰ ਵਿਸ਼ਵਾਸ ਕਰਦੇ ਹਨ। ਉਸ ਜਗ੍ਹਾ ਯੀਸ਼ੂ ਮਸੀਹ 2 ਦਿਨ ਤੱਕ ਰਹੇ, ਫਿਰ ਆਪਣਾ ਸਫ਼ਰ ਸ਼ੁਰੂ ਕੀਤਾ। ਯੀਸ਼ੂ ਮਸੀਹ ਕਿਉਂ ਸਾਮਰੀ ਦੀ ਤਰਫ ਗਏ? ਯਹੂਦੀ ਲੋਕ ਸਾਮਰੀਆਂ ਨੂੰ ਤੁੱਛ ਸਮਝਦੇ ਸੀ। ਸਾਮਰੀ ਔਰਤਾਂ ਨੂੰ ਵੀ ਇੱਜ਼ਤ ਨਹੀਂ ਦਿੰਦੇ ਸੀ। ਉਹਨਾਂ ਦੇ ਹੱਥੋਂ ਪਾਣੀ ਪੀਣਾ ਪਸੰਦ ਨਹੀਂ ਕਰਦੇ ਸੀ। ਉਸ ਨਗਰ ਵਿੱਚ ਜਾਣਾ ਵੀ ਨਹੀਂ ਪਸੰਦ ਕਰਦੇ ਸੀ। ਇਸ ਜਗ੍ਹਾ ਅਸੀਂ ਦੇਖਦੇ ਹਾਂ ਯੀਸ਼ੂ ਮਸੀਹ ਨੇ ਸਾਮਰੀਆਂ ਵਿੱਚ ਜਾਣਾ ਜ਼ਰੂਰੀ ਸਮਝਿਆ, ਕਿਉਂਕਿ ਪ੍ਰਭੂ ਇਸ ਵਚਨ ਵਿੱਚ ਸਾਨੂੰ ਸਮਝਾਉਣਾ ਚਾਹੁੰਦੇ ਹਨ ਕਿ ਪਰਮੇਸ਼ਰ ਨੇ ਸਭ ਨੂੰ ਆਪਣੇ ਸਰੂਪ ਵਿੱਚ ਬਣਾਇਆ। ਕੋਈ ਨੀਚੀ ਜਾਤ ਨਹੀਂ, ਕੋਈ ਉੱਚੀ ਜਾਤ ਨਹੀਂ। ਇਹੋ ਜਿਹਾ ਭੇਦਭਾਵ ਇਨਸਾਨ ਨੇ ਬਣਾਇਆ ਹੈ, ਕੋਈ ਪਰਮੇਸ਼ਰ ਨੇ ਨਹੀਂ ਬਣਾਇਆ। ਯੀਸ਼ੂ ਮਸੀਹ ਇਸ ਭੇਦਭਾਵ ਨੂੰ ਤੋੜਦੇ ਹਨ। ਯੀਸ਼ੂ ਮਸੀਹ ਸਾਮਰੀ ਤੋਂ ਹੋ ਕੇ ਗਏ।
ਜਿਸ ਔਰਤ ਨਾਲ ਗੱਲ ਕਰ ਰਹੇ ਹਨ, ਪ੍ਰਭੂ ਯੀਸ਼ੂ ਮਸੀਹ ਉਸ ਦੇ ਜੀਵਨ ਬਾਰੇ ਜਾਣਦੇ ਹਨ, ਉਹ ਕਿਸ ਤਰ੍ਹਾਂ ਦੀ ਔਰਤ ਹੈ। ਯੀਸ਼ੂ ਮਸੀਹ ਗੱਲ ਕਰਦੇ ਕਰਦੇ ਉਸ ਔਰਤ ਦੇ ਸਾਰੀ ਜਾਣਕਾਰੀ ਦਿੱਤੀ। ਯੀਸ਼ੂ ਮਸੀਹ ਨੇ ਆਖਿਆ, ਤੂੰ 5 ਵਾਰ ਸ਼ਾਦੀ ਕਰ ਲਈ ਹੈ, ਹੁਣ ਤੂੰ ਜਿਸ ਦੇ ਇਨਸਾਨ ਦੇ ਨਾਲ ਰਹਿ ਰਹੀ ਹੈ ਉਹ ਵੀ ਤੇਰਾ ਪਤੀ ਨਹੀਂ ਹੈ। ਇਹ ਔਰਤ ਸਮਾਜ ਦੀ ਤਰਫ ਤੋਂ ਇੱਕ ਪਾਪਣ ਔਰਤ ਹੈ। ਵਚਨ ਵਿੱਚ ਅਸੀਂ ਉਦਾਹਰਨ ਦੇਖਦੇ ਹਨ, ਇੱਕ ਔਰਤ ਨੇ ਪਾਪ ਕੀਤਾ ਸੀ, ਲੋਕ ਉਸ ਨੂੰ ਪੱਥਰਵਾਹ ਕਰਨਾ ਚਾਹੁੰਦੇ ਸੀ। ਫਿਰ ਯੀਸ਼ੂ ਮਸੀਹ ਨੇ ਆਖਿਆ, ਉਹ ਪੱਥਰ ਮਾਰੇ ਜਿਸ ਨੇ ਕਦੇ ਵੀ ਪਾਪ ਨਹੀਂ ਕੀਤਾ ਹੋਵੇ। ਫਿਰ ਲੋਕ ਯੀਸ਼ੂ ਮਸੀਹ ਦੀ ਗੱਲ ਸੁਣ ਕੇ ਚਲੇ ਗਏ। ਫਿਰ ਯੀਸ਼ੂ ਮਸੀਹ ਪਾਪੀ ਔਰਤ ਨਾਲ ਗੱਲ ਕਰ ਰਹੇ ਹਨ ਜਿਸ ਨੂੰ ਸਮਾਜ ਨੇ ਦੰਡ ਦੇਣਾ ਚਾਹੀਦਾ ਸੀ। ਯੀਸ਼ੂ ਮਸੀਹ ਸਾਮਰੀ ਔਰਤ ਨਾਲ ਗੱਲ ਕਰ ਰਹੇ ਹਨ। ਉਹ ਇਹ ਨਹੀਂ ਕਹਿ ਰਹੇ, ਤੂੰ ਤਾਂ ਪਾਪਣ ਔਰਤ ਹੈ, ਤੂੰ ਤਾਂ ਗੰਦੀ ਔਰਤ ਹੈ, ਤੂੰ ਤਾਂ ਸਮਾਜ ਲਈ ਕਲੰਕ ਹੈ। ਯੀਸ਼ੂ ਮਸੀਹ ਉਸ ਨੂੰ ਇਸ ਤਰ੍ਹਾਂ ਦੇ ਸ਼ਬਦ ਨਹੀਂ ਬੋਲਦੇ। ਯੀਸ਼ੂ ਮਸੀਹ ਨਾਲ ਉਹ ਜਦੋਂ ਗੱਲ ਕਰ ਰਹੇ ਹਨ, ਉਸ ਔਰਤ ਨੂੰ ਅਹਿਸਾਸ ਹੋ ਗਿਆ ਕਿ ਮੇਰਾ ਜੀਵਨ ਕਿੰਨਾ ਬੇਕਾਰ ਜੀਵਨ ਹੈ, ਮੇਰੇ ਜੀਵਨ ਦੇ ਵਿੱਚ ਕਿੰਨੇ ਹਾਦਸੇ ਹੋਏ ਹਨ। ਉਸ ਔਰਤ ਨੂੰ ਅਹਿਸਾਸ ਹੋ ਗਿਆ ਕਿ ਮੈਂ ਇੱਕ ਪਾਪਣ ਔਰਤ ਹਾਂ। ਇਸ ਸਮੇਂ ਔਰਤ ਨੂੰ ਡਰ ਨਹੀਂ, ਯੀਸ਼ੂ ਮਸੀਹ ਦੇ ਸਾਹਮਣੇ ਭੱਜੀ ਨਹੀਂ ਕਿ ਮੈਂ ਇੰਨੀ ਪਾਪਣ ਔਰਤ ਹਾਂ। ਯੀਸ਼ੂ ਮਸੀਹ ਕਿਸੇ ਨਾਲ ਜਦੋਂ ਗੱਲ ਕਰਦਾ ਹੈ, ਉਹ ਇਸ ਤਰ੍ਹਾਂ ਨਾਲ ਨਹੀਂ ਬੋਲਦਾ, ਤੁਸੀਂ ਇੰਨੇ ਪਾਪੀ ਹੋ, ਇੰਨੇ ਦੋਸ਼ੀ ਹੋ, ਤੁਹਾਨੂੰ ਨਰਕ ਜਾਣਾ ਚਾਹੀਦਾ। ਇਸ ਤਰ੍ਹਾਂ ਦੇ ਸ਼ਬਦ ਉਹ ਬੋਲਦਾ ਨਹੀਂ। ਅਸੀਂ ਵੀ ਇੱਕ ਦਿਨ ਪਾਪ ਵਿੱਚ ਸੀ, ਪਾਪ ਵਿੱਚ ਫਸੇ ਹੋਏ ਸੀ। ਜਦੋਂ ਅਸੀਂ ਯੀਸ਼ੂ ਮਸੀਹ ਨੂੰ ਆਪਣੇ ਜੀਵਨ ਵਿੱਚ ਅਪਣਾਇਆ, ਯੀਸ਼ੂ ਮਸੀਹ ਨੇ ਸਾਡੇ ਪਾਪਾਂ ਨੂੰ ਧੋ ਦਿੱਤਾ, ਸਾਡੇ ਪਾਪਾਂ ਨੂੰ ਮਾਫ ਕਰ ਦਿੱਤਾ। ਅੱਜ ਅਸੀਂ ਕੋਈ ਵੀ ਦੰਡ ਦੇ ਯੋਗਿਆ ਨਹੀਂ ਹਾਂ, ਅਸੀਂ ਨਰਕ ਦੇ ਯੋਗਿਆ ਨਹੀਂ ਹਾਂ, ਕਿਉਂਕਿ ਯੀਸ਼ੂ ਮਸੀਹ ਨੇ ਸਾਨੂੰ ਮਾਫ ਕਰ ਦਿੱਤਾ ਹੈ। ਪਰ ਯੀਸ਼ੂ ਮਸੀਹ ਦਿਖਾਉਂਦਾ ਹੈ ਕਿ ਤੁਸੀਂ ਪਾਪੀ ਹੋ, ਤੁਹਾਨੂੰ ਮੁਕਤੀ ਦੀ ਜ਼ਰੂਰਤ ਹੈ। ਇਹੀ ਹੈ ਰਾਸਤਾ, ਮੈਂ ਹੀ ਰਾਸਤਾ ਹਾਂ। ਯੀਸ਼ੂ ਮਸੀਹ ਉਸ ਔਰਤ ਨੂੰ ਕਹਿੰਦਾ ਹੈ ਕਿ ਮੈਂ ਹੀ ਮਸੀਹਾ ਹਾਂ, ਜਿਸ ਲਈ ਤੁਸੀਂ ਬੋਲਦੇ ਹੋ, ਮੈਂ ਹੀ ਮਸੀਹਾ ਹੂੰ, ਮੈਂ ਹੀ ਰਾਹ, ਸੱਚਾਈ ਅਤੇ ਜੀਵਨ ਹਾਂ। ਯੀਸ਼ੂ ਮਸੀਹ ਪਾਪੀਆਂ ਨੂੰ ਮੁਕਤੀ ਦੇਣ ਲਈ ਆਏ, ਦੰਡ ਦੇਣ ਲਈ ਨਹੀਂ ਆਏ। ਫਿਰ ਅਸੀਂ ਵੀ ਦੂਸਰਿਆਂ ਬਾਰੇ ਸੋਚਣਾ ਹੈ, ਉਹ ਕਿੰਨੇ ਪਾਪ ਵਿੱਚ ਹਨ, ਕਿੰਨੀ ਗੰਦਗੀ ਵਿੱਚ ਫਸੇ ਹੋਏ ਹਨ। ਅਸੀਂ ਉਹਨਾਂ ਲਈ ਪ੍ਰਾਰਥਨਾ ਕਰਨੀ ਹੈ ਕਿਉਂਕਿ ਉਹਨਾਂ ਦੀ ਆਤਮਿਕ ਅੱਖਾਂ ਖੁੱਲ੍ਹ ਜਾਣ, ਉਹਨਾਂ ਨੂੰ ਅਹਿਸਾਸ ਹੋ ਜਾਵੇ ਅਸੀਂ ਪਾਪ ਵਿੱਚ ਹਾਂ, ਸਾਨੂੰ ਇੱਕ ਛੁਟਕਾਰੇ ਦੀ ਜ਼ਰੂਰਤ ਹੈ ਜੋ ਯੀਸ਼ੂ ਮਸੀਹ ਦੁਆਰਾ ਮਿਲੇਗਾ। ਜਦੋਂ ਸਾਮਰੀ ਔਰਤ ਖੂਹ ਕੋਲੇ ਆਉਂਦੀ ਹੈ, ਉਹ ਉਸ ਸਮੇਂ ਆਉਂਦੀ ਹੈ ਦੁਪਹਿਰ ਦੇ ਸਮੇਂ, ਜਦੋਂ ਹੋਰ ਔਰਤਾਂ ਪਾਣੀ ਭਰਦੀਆਂ ਹਨ, ਜਾਂ ਸਵੇਰੇ ਸਵੇਰੇ ਭਰਦੀਆਂ ਹਨ ਜਾਂ ਸ਼ਾਮ ਨੂੰ। ਕੋਈ ਵੀ ਧੁੱਪ ਦੇ ਸਮੇਂ, ਦੁਪਹਿਰ ਦੇ ਸਮੇਂ ਪਾਣੀ ਨਹੀਂ ਭਰਦੀਆਂ ਹਨ। ਸਾਮਰੀ ਔਰਤ, ਪਾਪਣ ਔਰਤ ਦੁਪਹਿਰ ਨੂੰ ਪਾਣੀ ਭਰਨ ਆਉਂਦੀ ਹੈ। ਇਸ ਦਾ ਕਾਰਨ ਇਹ ਕਿ ਉਹ ਸਵੇਰੇ ਨਹੀਂ ਆਉਂਦੀ, ਉਹ ਸ਼ਾਮ ਨੂੰ ਨਹੀਂ ਆਉਂਦੀ, ਤਾਂ ਕਿ ਦੂਜੇ ਲੋਕ ਖੂਹ 'ਤੇ ਹੋਣਗੇ, ਮੇਰੀਆਂ ਚੁਗਲੀਆਂ ਕਰਨਗੇ, ਮੇਰੀ ਨਿੰਦਾ ਕਰਨਗੇ, ਮੇਰਾ ਮਜ਼ਾਕ ਉਡਾਉਣਗੇ। ਇਸ ਲਈ ਔਰਤ ਦੋਨੋਂ ਸਮੇਂ ਨਹੀਂ ਆਉਂਦੀ। ਉਹ ਦੁਪਹਿਰ ਦੇ ਸਮੇਂ ਆਉਂਦੀ ਹੈ, ਉਸ ਸਮੇਂ ਉੱਧਰ ਕੋਈ ਨਹੀਂ ਹੁੰਦਾ।
ਬੇਸ਼ੱਕ ਉਸ ਨੂੰ ਧੁੱਪ ਸਹਿਣੀ ਪਵੇ, ਉਹ ਇਹ ਨਹੀਂ ਚਾਹੁੰਦੀ ਕਿ ਮੈਂ ਲੋਕਾਂ ਲਈ ਮਜ਼ਾਕ ਬਣਾਂ, ਇਸ ਲਈ ਦੁਪਹਿਰ ਦੇ ਸਮੇਂ ਆ ਕੇ ਪਾਣੀ ਭਰਦੀ ਹੈ। ਯੀਸ਼ੂ ਮਸੀਹ ਵੀ ਉਸ ਸਮੇਂ ਹੀ ਆਉਂਦਾ ਹੈ। ਜਿਵੇਂ ਵਚਨ ਵਿੱਚ ਅਸੀਂ ਦੇਖਦੇ ਹਾਂ, ਸ਼ਾਦੀ ਲਈ ਇੱਕ ਸਮਾਂ ਹੈ ਔਰ ਸੇਵਾ ਲਈ ਇੱਕ ਸਮਾਂ ਹੈ। ਯੀਸ਼ੂ ਮਸੀਹ ਵੀ ਉਸ ਸਮੇਂ ਆਉਂਦਾ ਹੈ ਜਿਸ ਸਮੇਂ ਉਸ ਔਰਤ ਨਾਲ ਮੁਲਾਕਾਤ ਹੋ ਸਕੇ। ਫਿਰ ਉਸ ਔਰਤ ਨੂੰ ਪਤਾ ਚੱਲਦਾ ਹੈ ਕਿ ਇਹ ਆਮ ਆਦਮੀ ਨਹੀਂ ਹੈ। ਫਿਰ ਉਹ ਕਹਿੰਦੀ ਹੈ, ਇੱਕ ਭਵਿੱਖਵਕਤਾ ਹੈ ਜੋ ਮੇਰੇ ਬਾਰੇ ਸਭ ਕੁਝ ਜਾਣਦਾ ਹੈ, ਇਹ ਇੱਕ ਮਸੀਹਾ ਹੈ, ਸਾਰਿਆਂ ਨੂੰ ਦੱਸਦੀ ਹੈ। ਫਿਰ ਉਸ ਦੀ ਗੱਲ ਸੁਣ ਕੇ ਯੀਸ਼ੂ ਮਸੀਹ ਕੋਲ ਆਉਂਦੇ ਹਨ। ਫਿਰ ਉਹ ਲੋਕ ਯੀਸ਼ੂ ਮਸੀਹ ਨੂੰ ਕਹਿੰਦੇ, ਸਾਡੇ ਕੋਲ ਕੁਝ ਦਿਨ ਰੁਕ ਜਾਓ। ਉਸ ਨਗਰ ਵਿੱਚ ਯੀਸ਼ੂ ਮਸੀਹ 2 ਦਿਨ ਰੁਕਦੇ ਹਨ। ਹੋਰ ਵੀ ਲੋਕ ਵਿਸ਼ਵਾਸ ਕਰਦੇ ਹਨ। ਇਹ ਔਰਤ ਲੋਕਾਂ ਦੇ ਡਰ ਤੋਂ ਦੁਪਹਿਰ ਦੇ ਸਮੇਂ ਪਾਣੀ ਭਰਨ ਆਉਂਦੀ ਸੀ। ਉਸ ਦੇ ਅੰਦਰ ਡਰ ਸੀ, ਸ਼ਰਮ ਸੀ, ਪਰ ਜੀਵਨ ਇੰਨਾ ਖਰਾਬ ਸੀ। ਫਿਰ ਯੀਸ਼ੂ ਮਸੀਹ ਨਾਲ ਗੱਲਬਾਤ ਕਰਕੇ ਉਹ ਬਦਲ ਜਾਂਦੀ ਹੈ। ਸਾਮਰੀ ਔਰਤ ਸਾਰੇ ਲੋਕਾਂ ਨੂੰ ਕਹਿੰਦੀ ਹੈ, ਇਸ ਇਨਸਾਨ ਨੂੰ ਮਿਲੋ ਜੋ ਮੇਰੇ ਜੀਵਨ ਬਾਰੇ ਸਾਰਾ ਕੁਝ ਜਾਣਦਾ ਹੈ। ਉਸ ਦੇ ਜੀਵਨ ਵਿੱਚ ਬਹੁਤ ਵੱਡਾ ਬਦਲਾਵ ਆ ਗਿਆ। ਉਹ ਲੋਕਾਂ ਦੇ ਸਾਹਮਣੇ ਨਹੀਂ ਆਉਂਦੀ ਸੀ। ਉਸ ਦੇ ਜੀਵਨ ਬਦਲਣ ਤੋਂ ਬਾਅਦ ਉਹ ਸਾਰਿਆਂ ਦੇ ਸਾਹਮਣੇ ਖੜੀ ਹੈ। ਉਸ ਔਰਤ ਦੇ ਅੰਦਰ ਡਰ ਸੀ, ਸ਼ਰਮ ਸੀ, ਇਹ ਸਾਰਾ ਕੁਝ ਉਸ ਦੇ ਜੀਵਨ ਵਿੱਚ ਹਟ ਗਿਆ। ਉਹ ਸਾਰੇ ਲੋਕਾਂ ਦੇ ਸਾਹਮਣੇ ਯੀਸ਼ੂ ਮਸੀਹ ਦੇ ਬਾਰੇ ਦੱਸਦੀ ਹੈ। ਇਹ ਕਿਵੇਂ ਹੋ ਸਕਦਾ ਹੈ? ਯੀਸ਼ੂ ਮਸੀਹ ਨੇ ਉਸ ਸਾਮਰੀ ਔਰਤ ਦਾ ਜੀਵਨ ਬਦਲ ਦਿੱਤਾ, ਜਿਸ ਦੀਆਂ ਗੱਲਾਂ ਯੀਸ਼ੂ ਮਸੀਹ ਨਾਲ ਹੁੰਦੀਆਂ ਹਨ। ਯੀਸ਼ੂ ਮਸੀਹ ਉਸ ਦਾ ਜੀਵਨ ਬਦਲ ਦਿੰਦਾ ਹੈ। ਫਿਰ ਯੀਸ਼ੂ ਮਸੀਹ ਤੁਹਾਨੂੰ ਸਾਮਰਥੀ ਬਣਾ ਦਿੰਦਾ ਹੈ ਤਾਂ ਕਿ ਤੁਸੀਂ ਲੋਕਾਂ ਦੇ ਸਾਹਮਣੇ ਗਵਾਹ ਬਣੋ। ਉਸ ਸਾਮਰੀ ਔਰਤ ਨੇ ਯੀਸ਼ੂ ਮਸੀਹ ਨੇ ਇਸਤੇਮਾਲ ਕੀਤਾ। ਫਿਰ ਸਾਰੇ ਨਗਰ ਦੇ ਲੋਕ ਯੀਸ਼ੂ ਮਸੀਹ ਕੋਲ ਆਏ। ਫਿਰ ਉਹ ਲੋਕਾਂ ਯੀਸ਼ੂ ਮਸੀਹ ਉੱਤੇ ਗੱਲਾਂ ਉੱਤੇ ਵਿਸ਼ਵਾਸ ਕੀਤਾ। ਕਿੰਨੇ ਧੰਨ ਗੱਲ ਹੈ। ਅਸੀਂ ਵੀ ਸੋਚ ਸਕਦੇ ਹਾਂ, ਮੈਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਹਨ, ਮੇਰੇ ਅੰਦਰ ਸ਼ਰਮ ਹੈ, ਮੇਰੇ ਜੀਵਨ ਵੀ ਲੋਕਾਂ ਦੇ ਸਾਹਮਣੇ ਇਸ ਤਰ੍ਹਾਂ ਦਾ ਹੈ, ਮੈਂ ਕਿਵੇਂ ਗਵਾਹੀ ਦੇਵਾਂ? ਜਦੋਂ ਯੀਸ਼ੂ ਮਸੀਹ ਸਾਨੂੰ ਬਦਲ ਦਿੰਦੇ ਹਨ, ਸਾਨੂੰ ਮਾਫ ਕਰ ਦਿੰਦੇ ਹਨ, ਅਸੀਂ ਵੀ ਗਵਾਹੀ ਦੇ ਸਕਦੇ ਹਾਂ। ਅਗਰ ਅਸੀਂ ਸਮਝਦੇ ਹਾਂ ਮੇਰਾ ਜੀਵਨ ਇਸ ਤਰ੍ਹਾਂ ਦਾ ਹੈ, ਮੈਂ ਗਵਾਹੀ ਨਹੀਂ ਦੇ ਸਕਦਾ, ਫਿਰ ਉਹ ਤੁਹਾਡੇ ਅੰਦਰ ਇਹ ਸੋਚ ਵਿਚਾਰ ਸ਼ੈਤਾਨ ਪਾਉਂਦਾ ਹੈ। ਇਹ ਵਿਚਾਰ ਨੂੰ ਕੱਢਣਾ ਪੈਣਾ ਹੈ। ਆਪਣੇ ਆਪ ਨੂੰ ਹਿੰਮਤ ਦਿਓ, ਬੋਲੋ, ਮੈਂ ਪਰਮੇਸ਼ਰ ਦੀ ਸੰਤਾਨ ਹਾਂ, ਯੀਸ਼ੂ ਮਸੀਹ ਨੇ ਮੇਰੇ ਪਾਪਾਂ ਨੂੰ ਚੁੱਕ ਲਿਆ ਹੈ, ਯੀਸ਼ੂ ਮਸੀਹ ਨੇ ਮੈਨੂੰ ਮਾਫ ਕੀਤਾ ਹੈ, ਯੀਸ਼ੂ ਮਸੀਹ ਨੇ ਮੈਨੂੰ ਸ਼ੁੱਧ ਕੀਤਾ ਹੈ। ਜਦੋਂ ਅਸੀਂ ਵਿਸ਼ਵਾਸ ਕਰਕੇ ਅੱਗੇ ਵਧਾਂਗੇ, ਪ੍ਰਭੂ ਨਾਲ ਸਮੇਂ ਗੁਜ਼ਾਰਾਂਗੇ, ਫਿਰ ਪਰਮੇਸ਼ਰ ਨਾਲ ਗੱਲ ਕਰਾਂਗੇ, ਫਿਰ ਲੋਕ ਤੁਹਾਡੀਆਂ ਗਲਤੀਆਂ ਨਹੀਂ ਦੇਖਣਗੇ। ਉਹ ਯੀਸ਼ੂ ਮਸੀਹ ਦੀਆਂ ਵਚਨ ਤੁਹਾਡੇ ਮੂੰਹ ਚੋਂ ਸੁਣ ਕੇ ਵਿਸ਼ਵਾਸ ਕਰਨਗੇ। ਸਾਰੇ ਸੰਸਾਰ ਨੇ ਗਲਤੀਆਂ ਜਾਂ ਪਾਪ ਕੀਤੇ ਹਨ, ਪਰ ਸਾਰੀਆਂ ਗੱਲਾਂ ਨੂੰ ਭੁਲਾ ਦਿਓ, ਕਿਉਂਕਿ ਯੀਸ਼ੂ ਮਸੀਹ ਨੇ ਸਾਨੂੰ ਮਾਫ ਕੀਤਾ ਹੈ। ਯੀਸ਼ੂ ਮਸੀਹ ਨੇ ਕਰੂਸ ਉੱਤੇ ਸਾਡੇ ਸ਼ਰਮ ਨੂੰ, ਹਰੇਕ ਪਾਪ ਨੂੰ, ਡਰ ਨੂੰ, ਹਰੇਕ ਪਿਛਲੀ ਗੱਲ ਨੂੰ ਆਪਣੇ ਉੱਪਰ ਚੁੱਕ ਲਿਆ ਹੈ ਤਾਂ ਕਿ ਅਸੀਂ ਆਜ਼ਾਦੀ ਦੇ ਨਾਲ ਜੀ ਸਕੀਏ।
ਅਸੀਂ ਆਜ਼ਾਦ ਹਾਂ, ਅਸੀਂ ਪਾਪੀ ਲੋਕ ਨਹੀਂ ਹਾਂ। ਯੀਸ਼ੂ ਮਸੀਹ ਸਾਡੇ ਦੁਆਰਾ ਆਪਣੇ ਕੰਮਾਂ ਨੂੰ ਕਰਦਾ ਹੈ। ਯੀਸ਼ੂ ਮਸੀਹ ਨੇ ਪਾਪੀ ਔਰਤ ਨੂੰ ਇਸਤੇਮਾਲ ਕੀਤਾ ਤਾਂ ਕਿ ਸਾਮਰੀਆ ਦਾ ਨਗਰ ਯੀਸ਼ੂ ਮਸੀਹ ਨੂੰ ਜਾਣੇ। ਸਾਮਰੀ ਔਰਤ ਨੂੰ ਬਦਲ ਦਿੱਤਾ, ਫਿਰ ਇਸਤੇਮਾਲ ਕੀਤਾ। ਅੱਜ ਯੀਸ਼ੂ ਮਸੀਹ ਸਾਨੂੰ ਹਰੇਕ ਨੂੰ ਇਸਤੇਮਾਲ ਕਰਨਾ ਚਾਹੁੰਦਾ ਹੈ। ਯੀਸ਼ੂ ਮਸੀਹ ਤੁਹਾਡੇ ਜੀਵਨ ਵਿੱਚ ਕੰਮ ਕਰਨਾ ਚਾਹੁੰਦਾ ਹੈ। ਪਰਮੇਸ਼ਰ ਦਾ ਉਦੇਸ਼ ਹੈ ਸਾਡੇ ਜੀਵਨ ਵਿੱਚ, ਸਾਡੇ ਜੀਵਨ ਬੇਕਾਰ ਨਹੀਂ। ਅੱਜ ਅਸੀਂ ਸਮਰਪਣ ਕਰਨਾ ਹੈ। ਅਸੀਂ ਪ੍ਰਭੂ ਨਾਲ ਗੱਲ ਕਰਾਂਗੇ, ਪਿਛਲੇ ਪਾਪਾਂ ਦੀ ਤਰਫ ਧਿਆਨ ਨਹੀਂ ਦੇਵਾਂਗੇ। ਉਹ ਸਾਰੀਆਂ ਗੱਲਾਂ ਨੂੰ ਪ੍ਰਭੂ ਦੇ ਹੱਥ ਵਿੱਚ ਸੌਂਪਣਾ ਹੈ। ਫਿਰ ਤੁਹਾਨੂੰ ਪ੍ਰਭੂ ਯੀਸ਼ੂ ਮਸੀਹ ਆਪਣੇ ਹੱਥ ਵਿੱਚ ਇਹ ਲੈ ਕੇ ਇਸਤੇਮਾਲ ਕਰੇਗਾ, ਸਾਮਰਥ ਨਾਲ ਭਰ ਦੇਵੇਗਾ। ਫਿਰ ਜਦੋਂ ਤੁਸੀਂ ਲੋਕਾਂ ਨਾਲ ਗੱਲ ਕਰੋਗੇ ਤਾਂ ਉਹਨਾਂ ਦਾ ਜੀਵਨ ਬਦਲ ਜਾਵੇਗਾ। ਫਿਰ ਉਹ ਮਸੀਹਾ ਨੂੰ ਜਾਣਨਗੇ, ਪਹਿਚਾਨਣਗੇ। ਜਿਸ ਤੋਂ ਗਲਤ ਕੰਮ ਹੋਏ, ਫਿਰ ਉਹਨਾਂ ਨੇ ਮਨ ਫਿਰਾਇਆ, ਪ੍ਰਭੂ ਨੇ ਉਹਨਾਂ ਨੂੰ ਇਸਤੇਮਾਲ ਕੀਤਾ। ਫਿਰ ਅਸੀਂ ਅੱਗੇ ਵਚਨ ਵਿੱਚ ਦੇਖਦੇ ਹਾਂ ਪਤਰਸ ਦਾ ਜੀਵਨ। ਪਤਰਸ ਨੇ 3 ਵਾਰ ਯੀਸ਼ੂ ਮਸੀਹ ਦਾ ਇਨਕਾਰ ਕੀਤਾ। ਉਸ ਨੇ ਆਖਿਆ, ਮੈਂ ਨਹੀਂ ਜਾਣਦਾ। ਜਦੋਂ ਉਸ ਨੂੰ ਅਹਿਸਾਸ ਹੋਇਆ, ਉਹ ਭੁੱਬਾਂ ਮਾਰ-ਮਾਰ ਕੇ ਰੋਇਆ, ਮਾਫੀ ਮੰਗਦਾ ਹੈ, ਵਾਪਸ ਯੀਸ਼ੂ ਮਸੀਹ ਕੋਲੇ ਆਉਂਦਾ ਹੈ। ਫਿਰ ਪਤਰਸ ਯੀਸ਼ੂ ਮਸੀਹ ਨਾਲ ਗਹਿਰੇ ਰਿਸ਼ਤੇ ਵਿੱਚ ਆ ਜਾਂਦਾ ਹੈ। ਯੀਸ਼ੂ ਮਸੀਹ ਪਤਰਸ ਨੂੰ ਸਾਮਰਥ ਨਾਲ ਭਰ ਦਿੰਦਾ ਹੈ। ਫਿਰ ਅਸੀਂ ਦੇਖਦੇ ਹਾਂ ਪਤਰਸ ਦੇ ਇੱਕ ਪ੍ਰਚਾਰ ਤੋਂ 3000 ਲੋਕਾਂ ਦਾ ਮਨ ਬਦਲ ਗਿਆ। ਪਤਰਸ ਮੱਛੀ ਫੜਨ ਵਾਲਾ ਮਛੁਆਰਾ ਸੀ। ਫਿਰ ਅਸੀਂ ਦੇਖਦੇ ਹਾਂ ਕਿੰਨੀ ਵਾਰ ਯੀਸ਼ੂ ਮਸੀਹ ਨੇ ਪਤਰਸ ਨੂੰ ਝਿੜਕਿਆ ਸੀ। ਇੱਕ ਵਾਰ ਯੀਸ਼ੂ ਮਸੀਹ ਨੇ ਪਤਰਸ ਨੂੰ ਆਖਿਆ, ਸ਼ੈਤਾਨ ਪਿੱਛੇ ਹਟ ਜਾ। ਫਿਰ ਵੀ ਜਦੋਂ ਪਤਰਸ ਯੀਸ਼ੂ ਮਸੀਹ ਦੇ ਨਾਲ ਨਾਲ ਰਹਿੰਦਾ ਸੀ, ਸਾਮਰਥ ਪਾਉਂਦਾ ਸੀ, ਪਤਰਸ ਵੱਡੇ ਵੱਡੇ ਕੰਮ ਕਰਦਾ ਸੀ। ਦਾਊਦ ਨੇ ਹਰਾਮਕਾਰੀ ਕੀਤੀ, ਦਾਊਦ ਨੇ ਹੱਤਿਆ ਕੀਤੀ, ਲੇਕਿਨ ਦਾਊਦ ਨੇ ਅਹਿਸਾਸ ਹੋ ਗਿਆ, ਮਾਫੀ ਮੰਗੀ ਪਰਮੇਸ਼ਰ ਤੋਂ, ਫਿਰ ਪਰਮੇਸ਼ਰ ਦੇ ਨਾਲ ਨਾਲ ਬਣਿਆ ਰਿਹਾ। ਜਦੋਂ ਦਾਊਦ ਨੇ ਪਾਪ ਕੀਤਾ, ਫਿਰ ਪਰਮੇਸ਼ਰ ਕਹਿੰਦਾ ਹੈ, ਜਦੋਂ ਦਾਊਦ ਨੇ ਮਾਫੀ ਮੰਗੀ, ਫਿਰ ਪਰਮੇਸ਼ਰ ਉਸ ਨੂੰ ਕਹਿੰਦਾ ਹੈ, ਮੇਰੇ ਦਾਊਦ ਦੇ ਕਾਰਨ ਮੈਂ ਇਸਰਾਈਲ ਨੂੰ ਪੂਰੀ ਰੀਤੀ ਨਾਲ ਨਾਸ਼ ਨਹੀਂ ਕਰਾਂਗਾ। ਅੱਜ ਅਸੀਂ ਦੇਖਦੇ ਹਾਂ, ਅੱਜ ਮੈਂ ਗਲਤ ਕੰਮ ਦੇ ਦੁਆਰਾ ਮੈਂ ਪ੍ਰਭੂ ਲਈ ਕੁਝ ਨਹੀਂ ਕਰ ਸਕਦਾ। ਸ਼ੈਤਾਨ ਨੇ ਸੋਚ ਪਾਈ ਹੈ, ਕੱਢ ਦੋ ਇਸ ਸੋਚ ਨੂੰ। ਪ੍ਰਭੂ ਦੀ ਹਜ਼ੂਰੀ ਵਿੱਚ ਬੈਠ ਕੇ ਬੋਲੋ, ਪ੍ਰਭੂ ਤੁਸੀਂ ਮੈਨੂੰ ਮਾਫ ਕੀਤਾ, ਤੁਹਾਡਾ ਧੰਨਵਾਦ। ਯੀਸ਼ੂ ਮਸੀਹ ਦੇ ਨਾਮ ਵਿੱਚ ਇਹ ਗਲਤ ਸੋਚ ਮੇਰੇ ਮਨ ਵਿੱਚੋਂ ਨਿਕਲ ਜਾਵੇ। ਪ੍ਰਭੂ ਯੀਸ਼ੂ ਮਸੀਹ ਸਾਨੂੰ ਇਸਤੇਮਾਲ ਕਰੇਗਾ ਔਰ ਪ੍ਰਭੂ ਸਾਨੂੰ ਇਸਤੇਮਾਲ ਕਰ, ਤੇਰੀ ਮਹਿਮਾ ਦੇ ਲਈ ਇਸਤੇਮਾਲ ਕਰ। ਅਸੀਂ ਅੱਗੇ ਵਚਨ ਵਿੱਚ ਦੇਖਦੇ ਹਾਂ, ਪ੍ਰਭੂ ਯੀਸ਼ੂ ਮਸੀਹ ਤੁਹਾਡੇ ਜੀਵਨ ਨੂੰ ਇਸਤੇਮਾਲ ਕਰਨਾ ਚਾਹੁੰਦਾ ਹੈ। ਤੁਹਾਡੇ ਜੀਵਨ ਹਜ਼ਾਰਾਂ ਲਈ, ਲੱਖਾਂ ਲਈ ਇੱਕ ਆਸ਼ੀਸ਼ ਦਾ, ਇੱਕ ਬਰਕਤ ਦਾ ਕਾਰਨ ਬਣੇ। ਅੱਜ ਅਸੀਂ ਆਪਣੇ ਜੀਵਨ ਪ੍ਰਭੂ ਦੇ ਹੱਥ ਵਿੱਚ ਦੇਣਾ ਹੈ। ਜੋ ਕੋਈ ਪ੍ਰਭੂ ਵਿੱਚ ਹੈ ਉਹ ਨਵੀਂ ਸ੍ਰਿਸ਼ਟੀ ਹੈ। ਪ੍ਰਭੂ ਅੱਜ ਮੈਂ ਆਪਣਾ ਜੀਵਨ ਤੇਰੇ ਹੱਥ ਵਿੱਚ ਸੌਂਪਦਾ ਹਾਂ। ਆਮੀਨ।